ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਹੈ, ਥੋੜਾ ਜਿਹਾ ਧਿਆਨ ਸਟੇਜ ਵੱਲ ਦਿਓ। ਕਲਗੀਧਰ ਪਾਤਸ਼ਾਹ ਦੀ ਯਾਦ ਵਿੱਚ ਅੱਜ ਆਪਾਂ ਤੁਰ ਰਹੇ ਹਾਂ, ਉਹਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੁਰ ਰਹੇ ਹਾਂ। ਸਾਨੂੰ ਅੱਜ ਗੁਰੂ ਦਸ਼ਮੇਸ਼ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੀਦੀ।
ਆ ਜਾ।
ਸਾਡੀਆਂ ਆਪਣੀ ਨਿੱਜੀ ਗੱਲਾਂ ਬਾਤਾਂ ਬਥੇਰੀਆਂ ਨੇ, ਜਿਹੜੀਆਂ ਅਸੀਂ ਬਾਅਦ ਵਿੱਚ ਅੱਗੇ ਪਿੱਛੇ ਘਰਾਂ ਥਾਵਾਂ ਤੇ ਬਹਿ ਕੇ ਕਰ ਸਕਦੇ ਹਾਂ। ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੱਡੇ ਫਰਜ਼ੰਦੇ ਕਾਮਲ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀ ਸ਼ਹਾਦਤ ਹੋਈ। ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਬਾਰੇ ਇੱਕ ਵਿਦਵਾਨ ਲਿਖਦਾ ਹੈ, ਉਹ ਕਹਿੰਦਾ ਹੈ ਕਿ ਮਹਾਬਲੀ ਤਪਸਵੀ ਵੀਰ ਯੋਧਾ, ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਮਾਤਾ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ ਤੇ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਜਦੋਂ ਢਹਿੰਦੇ ਇਸ ਮੁਲਕ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਕੌਮ ਤੋਂ ਵਾਰਿਆ ਮੈਂ, ਮਾਤਾ ਗੁਜਰੀ ਸਰਹੰਦ ਵਿੱਚ ਚੱਲ ਗੁਜਰੀ ਤੇ ਸਮਾਂ ਗੁਜ਼ਰਿਆ ਜਿਵੇਂ ਵੀ ਗੁਜ਼ਾਰਿਆ ਮੈਂ। ਚਾਰ ਬੱਚੇ ਸਨ ਦਿੱਤੇ ਪ੍ਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਐ ਸਿੱਖੋ ਮੈਨੂੰ ਸ਼ਹਿਨਸ਼ਾਹ, ਕਿਸਤਾਂ ਨਾਲ ਹੈ ਕਰਜ਼ ਉਤਾਰਿਆ ਮੈਂ। ਇੱਕ ਸੂਫੀ ਕਵੀ ਕਿਬਰੀਆ ਖਾਨ ਗੁਰੂ ਗੋਬਿੰਦ ਸਿੰਘ ਬਾਰੇ ਲਿਖਦਾ ਹੈ, ऐ दशमेश पिता तेरी क्या बात कहूं, जो तूने पर उपकार किए, एक खालस खालसा पंथ सजा, जातों के भेद निकाल दिए, उस तेग के बेटे तेग पकड़, दुखियों के काट जंजाल दिए, इस मुल्क-ए-वतन की खिदमत में कहीं बाप दिया, कहीं लाल दिए। ਉਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਰਬੰਸ ਦਾ ਇਹਨਾਂ 7 ਦਿਨਾਂ ਦੇ ਵਿੱਚ ਕੁਰਬਾਨ ਹੋ ਜਾਣਾ, ਮੈਂ ਕਹਿੰਦਾ ਧਰਤੀ ਤੇ ਵੱਡੇ ਤੋਂ ਵੱਡੇ ਪਰਉਪਕਾਰੀ ਹੋਣਗੇ, ਵੱਡੇ ਤੋਂ ਵੱਡੇ ਦਾਨੀ ਹੋਣਗੇ, ਪਰ ਕਲਗੀਧਰ ਪਾਤਸ਼ਾਹ ਵਰਗਾ ਮਹਾਦਾਨੀ, ਮਹਾਪਰਉਪਕਾਰੀ ਸ਼ਖਸੀਅਤ ਨਾ ਕਦੇ ਪਹਿਲਾਂ ਆਈ ਤੇ ਨਾ ਕਦੇ ਪਰਤ ਕੇ ਆਵੇਗੀ। ਤੇ ਉਸ ਨੇ ਇੰਨਾ ਕੁਝ ਕੁਰਬਾਨ ਕਰਕੇ ਫਿਰ ਵੀ ਉਹਨੇ ਕਿਹਾ ਕਿ ਇਹ ਮੈਂ ਕੇਵਲ ਆਪਣੇ ਸਿਰ ਤੋਂ ਕਰਜ਼ ਅਦਾ ਕੀਤਾ। ਉਹਨੇ ਇਹ ਨਹੀਂ ਕਿਹਾ ਮੈਂ ਤੁਹਾਡੇ ਤੇ ਅਹਿਸਾਨ ਕਰ ਦਿੱਤਾ। ਇੱਕ ਵਿਦਵਾਨ ਦੇ ਕੁਝ ਬੋਲ ਮੈਂ ਸਾਂਝੇ ਕਰ ਰਿਹਾ ਸੀ ਪਰਸੋਂ ਕਿ ਚੌਥੇ, ਉਹ ਕਹਿੰਦਾ, ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ। ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ। ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ। ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ, ਮੋੜਾ ਕਿਸੇ ਪਾਸੇ ਤੇ ਤੋਰਾ ਕਿਸੇ ਪਾਸੇ। ਉਹ ਕਹਿੰਦਾ ਹੈ, ਗੁਰਾਂ ਇਸ ਤਰ੍ਹਾਂ ਜਥੇ ਨੂੰ ਵੰਡ ਦਿੱਤਾ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ। ਸਤਿਗੁਰਾਂ ਦੇ ਲਾਲ ਚਾਰ ਸੋਹਣੇ, ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ। ਇੱਕ ਵਿਦਵਾਨ ਦੇ ਕੁਝ ਬੋਲ ਨੇ, ਇੱਕ ਅਦੀਬ ਦੇ। ਉਹ ਕਹਿੰਦਾ, ਇਸ ਧਰਤੀ ਤੇ ਰੰਗ ਰਲੀਆਂ ਮਾਣਦੇ ਲੋਕੋ, ਤੁਹਾਡੇ ਨਸੀਬ ਦੇ ਵਿੱਚ ਇਹ ਰੰਗ ਰਾਗ ਨਹੀਂ ਸੀ ਹੋਣੇ। ਅੱਜ ਮੈਂ ਵੇਖ ਰਿਹਾ ਸੀ, ਬੱਚੇ ਆ ਰਹੇ ਸਨ ਸੜਕ ਦੇ ਉੱਤੇ, ਬੜੇ ਬੇਪਰਵਾਹ ਹੋ ਕੇ ਇੱਕ ਦੂਜੇ ਦੇ ਨਾਲ ਹਾਸੇ ਠੱਠੇ ਤੇ ਮਖੌਲ ਕਰਦੇ ਆ ਰਹੇ ਸਨ। ਮੈਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਇਹਨਾਂ ਨੂੰ ਸਰਸਾ ਦਾ ਪਾਣੀ, ਚਮਕੌਰ ਦੀ ਗੜ੍ਹੀ, ਸਰਹੰਦ ਦੀਆਂ ਦੀਵਾਰਾਂ ਬਿਲਕੁਲ ਭੁੱਲ ਗਈਆਂ ਨੇ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਕੌਮਾਂ ਦੇ ਜਿਉਣ ਦੀ ਸੰਭਾਵਨਾ ਖਤਮ ਹੋ ਜਾਂਦੀ ਹੈ। ਉਹਨਾਂ ਕੌਮਾਂ ਦਾ ਜੀਵਨ ਬਹੁਤ ਥੋੜਾ ਰਹਿ ਜਾਂਦਾ ਹੈ, ਕਿਉਂਕਿ ਕੌਮਾਂ ਕੁਰਬਾਨੀਆਂ ਦੇ ਸਿਰ ਤੇ ਜਿਉਂਦੀਆਂ ਨੇ, ਕੌਮਾਂ ਕੁਰਬਾਨੀਆਂ ਦੇ ਨਾਲ ਅੱਗੇ ਵਧਦੀਆਂ ਨੇ। ਭਾਵੇਂ ਧਰਤੀ ਤੇ ਕਿਸੇ ਕੌਮ ਦੇ ਕੋਲ ਕਿੰਨੇ ਵੀ ਰਾਜੇ ਹੋਣ, ਆਉਂਦੇ ਇਤਿਹਾਸ ਨੇ ਨਹੀਂ ਪੁੱਛਣਾ ਕਿ ਕਿਹਨੇ ਰਾਜਿਆਂ ਦੇ ਕਿੰਨੇ ਪੂਰ ਜੰਮੇ। ਲੇਖਾ ਇਸੇ ਗੱਲ ਤੇ ਮੁੱਕਣਾ ਹੈ ਤੇ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ, ਕਿਹੜੀ ਕੌਮ ਤੇ ਕਿੰਨੇ ਸੂਲੀ ਚੜ੍ਹਨ ਵਾਲੇ, ਕਿਹੜੀ ਕੌਮ ਦੇ ਵਿੱਚ ਤੁਸੀਂ, ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਤੁਹਾਨੂੰ ਸਾਰੀ ਦੁਨੀਆ ਜਾਣਨ ਲੱਗ ਪਵੇ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪ੍ਰਵਾਨ ਨਹੀਂ, ਜਿੰਨਾ ਚਿਰ ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਨਹੀਂ ਜਾਣਦੇ। ਉਸ ਪਿਤਾ ਨੇ ਕਹਿੰਦੇ ਜਿੱਥੇ ਬੈਠ ਕੇ ਗੁਰਾਂ ਨੇ ਤਪ ਕੀਤਾ, ਹੇਮਕੁੰਟ ਦਾ ਸੀ ਠੰਡਾ ਠਾਰ ਪਾਣੀ, ਚੋਜੀ ਪਾਤਸ਼ਾਹ ਖੇਡਾਂ ਜਿੱਥੇ ਖੇਡਦੇ ਰਹੇ, ਕਹਾਣੀ ਬਿਆਨ ਕਰੇ ਸਰਸਾ ਵਿਹਾਰ, ਪਟਨਾ ਵਿਹਾਰ ਪਾਣੀ, ਤੇ ਜਿੱਥੇ ਆਣ ਕੇ ਵਿਛੜਿਆ ਪਰਿਵਾਰ ਸਾਰਾ, ਵਿਚਕਾਰ ਬਣ ਕੇ ਖੜ ਗਿਆ ਦੀਵਾਰ ਪਾਣੀ, ਉਹਨਾਂ ਪੁੱਤਾਂ ਨੂੰ ਜੰਗ ਨੂੰ ਤੋਰਦਾ ਰਿਹਾ। ਅੱਜ ਦਾ ਦਿਨ ਸੀ। ਆ ਜਿਹੜੇ ਦਿਨ ਵਿੱਚ ਤੁਸੀਂ ਤੁਰੇ ਜਾ ਰਹੇ ਹੋ ਨਾ, ਇਸ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਬਾਬਾ ਅਜੀਤ ਸਿੰਘ ਨੂੰ ਤੋਰ ਰਹੇ ਸੀ। ਤੁਸੀਂ ਬੇਪਰਵਾਹ ਹੋ ਕੇ ਤੁਰ ਰਹੇ ਹੋ, ਕਿਸੇ ਨੂੰ ਕੋਈ ਚਿੰਤਾ ਨਹੀਂ, ਫਿਕਰ ਨਹੀਂ, ਕਿਹਨੂੰ ਯਾਦ ਕਰ ਰਹੇ ਆ। ਮੈਂ ਮਾਫੀ ਚਾਹੁੰਦਾ, ਗੁਸਤਾਖੀ ਭਰੇ ਸ਼ਬਦ ਨੇ, ਪਰ ਇਸ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਕੋਲੇ ਦੋ ਹੀ ਪੁੱਤ ਸਨ। ਦੋ ਪੁੱਤਾਂ ਦਾ ਕੋਈ ਪਤਾ ਨਹੀਂ, ਬੁੱਢੜੀ ਮਾਂ ਦਾ ਕੋਈ ਪਤਾ ਨਹੀਂ, ਪਿੰਡ ਪਿੱਛੋਂ ਉੱਜੜ ਕੇ ਆ ਗਏ ਨੇ ਅਨੰਦਪੁਰ ਤੋਂ। ਅਨੰਦਪੁਰ ਪਿੰਡ ਛੱਡ ਦਿੱਤਾ, 23 ਸਾਲਾਂ ਵਿੱਚ ਵਸਾਇਆ ਨਗਰ ਇੱਕ ਪਲ ਦੇ ਵਿੱਚ ਛੱਡ ਕੇ ਨੰਗੇ ਪੈਰੀਂ ਇੱਥੋਂ ਤੁਰਨਾ ਅੱਜ ਦੀ ਰਾਤ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਚੋਂ। 18 ਮੀਲ ਦਾ ਸਫ਼ਰ ਉੱਥੋਂ ਤੈਅ ਕਰਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਮਾਛੀਵਾੜੇ ਤੱਕ, 31 ਕਿਲੋਮੀਟਰ ਬਣ ਜਾਂਦਾ ਨੰਗੇ ਪੈਰੀਂ। ਸਾਡੇ ਕੋਲ ਸਾਰੀਆਂ ਸਹੂਲਤਾਂ ਨੇ। ਅਸੀਂ ਬੜੇ ਫਖਰ ਨਾਲ ਕਹਿ ਰਹੇ ਹਾਂ ਕਿ ਅਸੀਂ ਮਾਣ ਨਾਲ ਕਹਿ ਰਹੇ ਹਾਂ, ਅਸੀਂ ਉਹਨਾਂ ਨੂੰ ਯਾਦ ਕਰਦੇ ਜਾ ਰਹੇ ਹਾਂ। ਵਾਰੀ-ਵਾਰੀ ਅਸੀਂ ਪੜਾਵਾਂ ਤੇ ਰੁਕ ਕੇ ਲੰਗਰ ਤਾਂ ਛਕ ਲੈਂਦੇ ਹਾਂ, ਪਤਾ ਨਹੀਂ ਉਹਨਾਂ ਦੀ ਯਾਦ ਸਾਨੂੰ ਆਉਂਦੀ ਹੈ ਕਿ ਨਹੀਂ।
ਉਹ ਕਹਿੰਦਾ, ਜਿੱਥੇ ਬੈਠ ਕੇ ਗੁਰਾਂ ਨੇ ਤਪ ਕੀਤਾ, ਹੇਮਕੁੰਟ ਦਾ ਸੀ ਠੰਡਾ ਠਾਰ ਪਾਣੀ। ਚੋਜੀ ਪਾਤਸ਼ਾਹ ਜਿੱਥੇ ਖੇਡਾਂ ਖੇਡਦੇ ਰਹੇ, ਕਹਾਣੀ ਦੱਸਦਾ ਏ ਪਟਨਾ ਬਿਹਾਰ ਪਾਣੀ। ਸਰਸਾ ਨਦੀ ਤੇ ਵਿਛੜਿਆ ਪਰਿਵਾਰ ਸਾਰਾ, ਜੋੜੀ ਇਸ ਪਾਸੇ ਤੇ ਜੋੜੀ ਉਸ ਪਾਸੇ, ਵਿਚਕਾਰ ਖੜ ਗਿਆ ਬਣ ਕੇ ਦੀਵਾਰ ਪਾਣੀ। ਤੇ ਉਹਨਾਂ ਪੁੱਤਾਂ ਨੂੰ ਜੰਗ ਨੂੰ ਤੋਰਦਾ ਰਿਹਾ, ਜਿਨ੍ਹਾਂ ਉੱਤੋਂ ਸੀ ਪੀਣਾ ਵਾਰ-ਵਾਰ ਪਾਣੀ। ਜਿਨ੍ਹਾਂ ਦੇ ਘਰਾਂ 'ਚ ਜਵਾਨ ਪੁੱਤ ਹੁੰਦੇ ਨੇ, ਉਹਨਾਂ ਮਾਪਿਆਂ ਦੀਆਂ ਰੀਝਾਂ ਸੁਣੋ ਕਿ ਕੀ ਹੁੰਦੀਆਂ ਨੇ ਆਪਣੇ ਬੱਚਿਆਂ ਬਾਰੇ। ਤੇ ਕਿਸੇ ਦੇ ਜਵਾਨ ਪੁੱਤ ਦੀ ਨਾ, ਤੁਸੀਂ ਜਵਾਨ ਪੁੱਤ ਦੀ ਤੁਸੀਂ ਜਾ ਕੇ ਮਾਂ ਪਿਓ ਨੂੰ ਖਬਰ ਦੇ ਦਿਓ, ਤੁਹਾਡਾ 19 ਸਾਲ ਦਾ ਬੱਚਾ ਗਲਤ ਰਾਹੇ ਪੈ ਗਿਆ, ਮਾਂ ਪਿਓ ਨੂੰ ਗਸ਼ੀਆਂ ਪੈ ਜਾਂਦੀਆਂ ਨੇ। ਤੁਹਾਡਾ 18 ਸਾਲ ਦਾ ਬੱਚਾ ਰਾਹ ਤੋਂ ਭਟਕ ਗਿਆ ਤੇ ਮਾਂ ਪਿਓ ਜਿਹੜਾ ਉਹਨਾਂ ਨੂੰ ਜਿਹੜਾ ਧਰਤੀ ਵੇਲ ਨਹੀਂ ਦਿੰਦੀ ਮਾਪਿਆਂ ਨੂੰ। ਤੁਸੀਂ ਕਿਸੇ ਵੀ ਮਾਂ ਪਿਓ ਦੇ ਉੱਤੇ ਐਕਸਪੈਰੀਮੈਂਟ ਕਰਕੇ ਦੇਖ ਲਓ, ਤਜਰਬਾ। ਧਿਆਨ ਸਟੇਜ ਵੱਲ ਦਿਓ। ਕਲਗੀਧਰ ਪਾਤਸ਼ਾਹ ਦੀ ਯਾਦ ਵਿੱਚ ਅੱਜ ਆਪਾਂ ਤੁਰ ਰਹੇ ਹਾਂ, ਉਹਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੁਰ ਰਹੇ ਹਾਂ। ਸਾਨੂੰ ਅੱਜ ਗੁਰੂ ਦਸ਼ਮੇਸ਼ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੀਦੀ।
ਆ ਜਾ।
ਸਾਡੀਆਂ ਆਪਣੀ ਨਿੱਜੀ ਗੱਲਾਂ ਬਾਤਾਂ ਬਥੇਰੀਆਂ ਨੇ, ਜਿਹੜੀਆਂ ਅਸੀਂ ਬਾਅਦ ਵਿੱਚ ਅੱਗੇ ਪਿੱਛੇ ਘਰਾਂ ਥਾਵਾਂ ਤੇ ਬਹਿ ਕੇ ਕਰ ਸਕਦੇ ਹਾਂ। ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਵੱਡੇ ਫਰਜ਼ੰਦੇ ਕਾਮਲ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀ ਸ਼ਹਾਦਤ ਹੋਈ ਚਮਕੌਰ ਦੀ ਗੜ੍ਹੀ ਦੇ ਵਿੱਚ। ਕਲਗੀਧਰ ਪਾਤਸ਼ਾਹ ਦੇ ਬਾਰੇ ਇੱਕ ਵਿਦਵਾਨ ਲਿਖਦਾ ਹੈ, ਉਹ ਕਹਿੰਦਾ ਹੈ ਕਿ ਮਹਾਬਲੀ ਤਪਸਵੀ ਵੀਰ ਯੋਧਾ, ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਆਕਾਰ ਦਾ ਪੁੱਤ, ਮਾਤਾ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਤੇ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਜਦੋਂ ਢਹਿੰਦੇ ਇਸ ਮੁਲਕ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਕੌਮ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਵਿੱਚ ਚੱਲ ਗੁਜਰੀ, ਤੇ ਸਮਾਂ ਗੁਜ਼ਰਿਆ ਜਿਵੇਂ ਵੀ ਗੁਜ਼ਾਰਿਆ ਮੈਂ। ਚਾਰ ਬੱਚੇ ਸਨ ਦਿੱਤੇ ਪ੍ਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਐ ਸਿੱਖੋ ਮੈਨੂੰ ਸ਼ਹਿਨਸ਼ਾਹ, ਕਿਸ਼ਤਾਂ ਨਾਲ ਹੈ ਕਰਜ਼ ਉਤਾਰਿਆ ਮੈਂ। ਇੱਕ ਸੂਫੀ ਕਵੀ ਕਿਬਰੀਆ ਖਾਨ ਗੁਰੂ ਗੋਬਿੰਦ ਸਿੰਘ ਬਾਰੇ ਲਿਖਦਾ ਹੈ, ऐ दशमेश पिता तेरी क्या बात कहूं, जो तूने पर उपकार किए। एक खालस खालसा पंथ सजा, जातों के भेद निकाल दिए। उस तेग के बेटे तेग पकड़, दुखियों के काट जंजाल दिए। इस मुल्क वतन की खिदमत में कहीं बाप दिया, कहीं लाल दिए। ਉਸ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਰਬੰਸ ਦਾ ਇਹਨਾਂ 7 ਦਿਨਾਂ ਦੇ ਵਿੱਚ ਕੁਰਬਾਨ ਹੋ ਜਾਣਾ, ਮੈਂ ਕਹਿੰਦਾ, ਧਰਤੀ ਤੇ ਵੱਡੇ ਤੋਂ ਵੱਡੇ ਪਰਉਪਕਾਰੀ ਹੋਣਗੇ, ਵੱਡੇ ਤੋਂ ਵੱਡੇ ਦਾਨੀ ਹੋਣਗੇ, ਪਰ ਕਲਗੀਧਰ ਪਾਤਸ਼ਾਹ ਵਰਗਾ ਮਹਾਦਾਨੀ, ਮਹਾਪਰਉਪਕਾਰੀ ਸ਼ਖਸੀਅਤ ਨਾ ਕਦੇ ਪਹਿਲਾਂ ਆਈ ਤੇ ਨਾ ਕਦੇ ਪਰਤ ਕੇ ਆਵੇਗੀ। ਤੇ ਉਸ ਨੇ ਇੰਨਾ ਕੁਝ ਕੁਰਬਾਨ ਕਰਕੇ ਫਿਰ ਵੀ ਉਹਨੇ ਕਿਹਾ ਕਿ ਇਹ ਮੈਂ ਕੇਵਲ ਆਪਣੇ ਸਿਰ ਤੋਂ ਕਰਜ਼ ਅਦਾ ਕੀਤਾ। ਉਹਨੇ ਇਹ ਨਹੀਂ ਕਿਹਾ ਮੈਂ ਤੁਹਾਡੇ ਤੇ ਅਹਿਸਾਨ ਕਰ ਦਿੱਤਾ। ਇੱਕ ਵਿਦਵਾਨ ਦੇ ਕੁਝ ਬੋਲ ਮੈਂ ਸਾਂਝੇ ਕਰ ਰਿਹਾ ਸੀ ਪਰਸੋਂ ਕਿ ਚੌਥੇ। ਉਹ ਕਹਿੰਦਾ, ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ। ਗੁਰਾਂ ਇਸ ਤਰ੍ਹਾਂ ਸਿਰ ਤੋਂ ਕਰਜ਼ ਲਾਹਿਆ, ਬਾਜ ਕਿਸੇ ਪਾਸੇ ਤੇ ਘੋੜਾ ਕਿਸੇ ਪਾਸੇ। ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ। ਅੱਧੀ ਰਾਤ ਨੂੰ ਤੁਰਕਾਂ ਨੇ ਜੰਗ ਛੇੜੀ, ਕਲਗੀ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ, ਮੋੜਾ ਕਿਸੇ ਪਾਸੇ ਤੇ ਤੋੜਾ ਕਿਸੇ ਪਾਸੇ। ਉਹ ਕਹਿੰਦਾ ਹੈ, ਗੁਰਾਂ ਇਸ ਤਰ੍ਹਾਂ ਜਥੇ ਨੂੰ ਵੰਡ ਦਿੱਤਾ, ਥੋੜਾ ਕਿਸੇ ਪਾਸੇ ਤੇ ਥੋੜਾ ਕਿਸੇ ਪਾਸੇ। ਸਤਿਗੁਰਾਂ ਦੇ ਲਾਲ ਚਾਰ ਸੋਹਣੇ, ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ। ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ। ਇੱਕ ਵਿਦਵਾਨ ਦੇ ਕੁਝ ਬੋਲ ਨੇ, ਇੱਕ ਅਦੀਬ ਦੇ। ਉਹ ਕਹਿੰਦਾ, ਇਸ ਧਰਤੀ ਤੇ ਰੰਗ ਰਲੀਆਂ ਮਾਣਦੇ ਲੋਕੋ, ਤੁਹਾਡੇ ਨਸੀਬ ਦੇ ਵਿੱਚ ਇਹ ਰੰਗ ਰਾਗ ਨਹੀਂ ਸੀ ਹੋਣੇ। ਅੱਜ ਮੈਂ ਵੇਖ ਰਿਹਾ ਸੀ, ਬੱਚੇ ਆ ਰਹੇ ਸਨ ਸੜਕ ਦੇ ਉੱਤੇ, ਬੜੇ ਬੇਪਰਵਾਹ ਹੋ ਕੇ ਇੱਕ ਦੂਜੇ ਦੇ ਨਾਲ ਹਾਸੇ ਠੱਠੇ ਤੇ ਮਖੌਲ ਕਰਦੇ ਆ ਰਹੇ ਸਨ। ਮੈਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਇਹਨਾਂ ਨੂੰ ਸਰਸਾ ਦਾ ਪਾਣੀ, ਚਮਕੌਰ ਦੀ ਗੜ੍ਹੀ, ਸਰਹੰਦ ਦੀਆਂ ਦੀਵਾਰਾਂ ਬਿਲਕੁਲ ਭੁੱਲ ਗਈਆਂ ਨੇ। ਕਿਉਂਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹਨਾਂ ਕੌਮਾਂ ਦੇ ਜਿਉਣ ਦੀ ਸੰਭਾਵਨਾ ਖਤਮ ਹੋ ਜਾਂਦੀ ਹੈ। ਉਹਨਾਂ ਕੌਮਾਂ ਦਾ ਜੀਵਨ ਬਹੁਤ ਥੋੜਾ ਰਹਿ ਜਾਂਦਾ ਹੈ, ਕਿਉਂਕਿ ਕੌਮਾਂ ਕੁਰਬਾਨੀਆਂ ਦੇ ਸਿਰ ਤੇ ਜਿਉਂਦੀਆਂ ਨੇ, ਕੌਮਾਂ ਕੁਰਬਾਨੀਆਂ ਦੇ ਨਾਲ ਅੱਗੇ ਵਧਦੀਆਂ ਨੇ। ਭਾਵੇਂ ਧਰਤੀ ਤੇ ਕਿਸੇ ਕੌਮ ਦੇ ਕੋਲ ਕਿੰਨੇ ਵੀ ਰਾਜੇ ਹੋਣ, ਆਉਂਦੇ ਇਤਿਹਾਸ ਨੇ ਨਹੀਂ ਪੁੱਛਣਾ ਕਿ ਕਿਹਨੇ ਰਾਜਿਆਂ ਦੇ ਕਿੰਨੇ ਪੂਰ ਜੰਮੇ। ਲੇਖਾ ਇਸੇ ਗੱਲ ਤੇ ਮੁੱਕਣਾ ਹੈ ਤੇ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ, ਕਿਹੜੀ ਕੌਮ ਤੇ ਕਿੰਨੇ ਸੂਲੀ ਚੜ੍ਹਨ ਵਾਲੇ, ਕਿਹੜੀ ਕੌਮ ਦੇ ਵਿੱਚ ਤੁਸੀਂ, ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਤੁਹਾਨੂੰ ਸਾਰੀ ਦੁਨੀਆ ਜਾਣਨ ਲੱਗ ਪਵੇ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪ੍ਰਵਾਨ ਨਹੀਂ, ਜਿੰਨਾ ਚਿਰ ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਨਹੀਂ ਜਾਣਦੇ। ਉਸ ਪਿਤਾ ਨੇ ਕਹਿੰਦੇ ਜਿੱਥੇ ਬੈਠ ਕੇ ਗੁਰਾਂ ਨੇ ਤਪ ਕੀਤਾ, ਹੇਮਕੁੰਟ ਦਾ ਸੀ ਠੰਡਾ ਠਾਰ ਪਾਣੀ, ਚੌਥੀ ਪਾਤਸ਼ਾਹ ਖੇਡਾਂ ਜਿੱਥੇ ਖੇਡਦੇ ਰਹੇ, ਕਹਾਣੀ ਬਿਆਨ ਕਰੇ ਸਰਸਾ ਵਿਹਾਰ, ਪਟਨਾ ਵਿਹਾਰ ਪਾਣੀ, ਤੇ ਜਿੱਥੇ ਆਣ ਕੇ ਵਿਛੜਿਆ ਪਰਿਵਾਰ ਸਾਰਾ, ਵਿਚਕਾਰ ਬਣ ਕੇ ਖੜ੍ਹ ਗਿਆ ਦੀਵਾਰ ਪਾਣੀ, ਉਹਨਾਂ ਪੁੱਤਾਂ ਨੂੰ ਜੰਗ ਨੂੰ ਤੋਰਦਾ ਰਿਹਾ। ਅੱਜ ਦਾ ਦਿਨ ਸੀ। ਆ ਜਿਹੜੇ ਦਿਨ ਵਿੱਚ ਤੁਸੀਂ ਤੁਰੇ ਜਾ ਰਹੇ ਹੋ ਨਾ, ਇਸ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਬਾਬਾ ਅਜੀਤ ਸਿੰਘ ਨੂੰ ਤੋਰ ਰਹੇ ਸੀ।
ਤੁਸੀਂ ਬੇਪਰਵਾਹ ਹੋ ਕੇ ਤੁਰ ਰਹੇ ਆ, ਕਿਸੇ ਨੂੰ ਕੋਈ ਚਿੰਤਾ ਨਹੀਂ, ਫਿਕਰ ਨਹੀਂ, ਕਿਹਨੂੰ ਯਾਦ ਕਰ ਰਹੇ ਆ। ਮੈਂ ਮਾਫੀ ਚਾਹੁੰਦਾ, ਗੁਸਤਾਖੀ ਭਰੇ ਸ਼ਬਦ ਨੇ, ਪਰ ਇਸ ਸਮੇਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਕੋਲੇ ਦੋ ਹੀ ਪੁੱਤ ਸਨ। ਦੋ ਪੁੱਤਾਂ ਦਾ ਕੋਈ ਪਤਾ ਨਹੀਂ, ਬੁੱਢੜੀ ਮਾਂ ਦਾ ਕੋਈ ਪਤਾ ਨਹੀਂ, ਪਿੰਡ ਪਿੱਛੋਂ ਉੱਜੜ ਕੇ ਆ ਗਏ ਨੇ ਅਨੰਦਪੁਰ ਤੋਂ। ਅਨੰਦਪੁਰ ਪਿੰਡ ਛੱਡ ਦਿੱਤਾ, 23 ਸਾਲਾਂ ਵਿੱਚ ਵਸਾਇਆ ਨਗਰ ਇੱਕ ਪਲ ਦੇ ਵਿੱਚ ਛੱਡ ਕੇ ਨੰਗੇ ਪੈਰੀਂ ਇੱਥੋਂ ਤੁਰਨਾ ਅੱਜ ਦੀ ਰਾਤ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਚੋਂ। 18 ਮੀਲ ਦਾ ਸਫ਼ਰ ਉੱਥੋਂ ਤੈਅ ਕਰਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਮਾਛੀਵਾੜੇ ਤੱਕ, 31 ਕਿਲੋਮੀਟਰ ਬਣ ਜਾਂਦਾ ਨੰਗੇ ਪੈਰੀਂ। ਸਾਡੇ ਕੋਲ ਸਾਰੀਆਂ ਸਹੂਲਤਾਂ ਨੇ। ਅਸੀਂ ਬੜੇ ਫਖਰ ਨਾਲ ਕਹਿ ਰਹੇ ਹਾਂ ਕਿ ਅਸੀਂ ਮਾਣ ਨਾਲ ਕਹਿ ਰਹੇ ਹਾਂ, ਅਸੀਂ ਉਹਨਾਂ ਨੂੰ ਯਾਦ ਕਰਦੇ ਜਾ ਰਹੇ ਹਾਂ। ਵਾਰੀ-ਵਾਰੀ ਅਸੀਂ ਪੜਾਵਾਂ ਤੇ ਰੁਕ ਕੇ ਲੰਗਰ ਤਾਂ ਛਕ ਲੈਂਦੇ ਹਾਂ, ਪਤਾ ਨਹੀਂ ਉਹਨਾਂ ਦੀ ਯਾਦ ਸਾਨੂੰ ਆਉਂਦੀ ਹੈ ਕਿ ਨਹੀਂ। ਉਹ ਕਹਿੰਦਾ, ਜਿੱਥੇ ਬੈਠ ਕੇ ਗੁਰਾਂ ਨੇ ਤਪ ਕੀਤਾ, ਹੇਮਕੁੰਟ ਦਾ ਸੀ ਠੰਡਾ ਠਾਰ ਪਾਣੀ। ਚੌਥੀ ਪਾਤਸ਼ਾਹ ਜਿੱਥੇ ਖੇਡਾਂ ਖੇਡਦੇ ਰਹੇ, ਕਹਾਣੀ ਦੱਸਦਾ ਏ ਪਟਨਾ ਬਿਹਾਰ ਪਾਣੀ। ਸਰਸਾ ਨਦੀ ਤੇ ਵਿਛੜਿਆ ਪਰਿਵਾਰ ਸਾਰਾ, ਜੋੜੀ ਇਸ ਪਾਸੇ ਤੇ ਜੋੜੀ ਉਸ ਪਾਸੇ, ਵਿਚਕਾਰ ਖੜ੍ਹ ਗਿਆ ਬਣ ਕੇ ਦੀਵਾਰ ਪਾਣੀ। ਤੇ ਉਹਨਾਂ ਪੁੱਤਾਂ ਨੂੰ ਜੰਗ ਨੂੰ ਤੋਰਦਾ ਰਿਹਾ, ਜਿਨ੍ਹਾਂ ਉੱਤੋਂ ਸੀ ਪੀਣਾ ਵਾਰ-ਵਾਰ ਪਾਣੀ। ਜਿਨ੍ਹਾਂ ਦੇ ਘਰਾਂ 'ਚ ਜਵਾਨ ਪੁੱਤ ਹੁੰਦੇ ਨੇ, ਉਹਨਾਂ ਮਾਪਿਆਂ ਦੀਆਂ ਰੀਝਾਂ ਸੁਣੋ ਕਿ ਕੀ ਹੁੰਦੀਆਂ ਨੇ ਆਪਣੇ ਬੱਚਿਆਂ ਬਾਰੇ। ਤੇ ਕਿਸੇ ਦੇ ਜਵਾਨ ਪੁੱਤ ਦੀ ਨਾ, ਤੁਸੀਂ ਜਵਾਨ ਪੁੱਤ ਦੀ ਤੁਸੀਂ ਜਾ ਕੇ ਮਾਂ ਪਿਓ ਨੂੰ ਖਬਰ ਦੇ ਦਿਓ, ਤੁਹਾਡਾ 19 ਸਾਲ ਦਾ ਬੱਚਾ ਗਲਤ ਰਾਹੇ ਪੈ ਗਿਆ, ਮਾਂ ਪਿਓ ਨੂੰ ਗਸ਼ੀਆਂ ਪੈ ਜਾਂਦੀਆਂ ਨੇ। ਤੁਹਾਡਾ 18 ਸਾਲ ਦਾ ਬੱਚਾ ਰਾਹ ਤੋਂ ਭਟਕ ਗਿਆ ਤੇ ਮਾਂ ਪਿਓ ਜਿਹੜਾ ਉਹਨਾਂ ਨੂੰ ਜਿਹੜਾ ਧਰਤੀ ਵੇਲ ਨਹੀਂ ਦਿੰਦੀ ਮਾਪਿਆਂ ਨੂੰ। ਤੁਸੀਂ ਕਿਸੇ ਵੀ ਮਾਂ ਪਿਓ ਦੇ ਉੱਤੇ ਐਕਸਪੈਰੀਮੈਂਟ ਕਰਕੇ ਦੇਖ ਲਓ, ਤਜਰਬਾ।